ਵਾਹਿਗੁਰੂ ਜੀ। ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ ਮੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ ਮੇਰਾ। ਜੁਗ ਹੋ ਜੁਗ ਅਟਲ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਜੁੜ ਬੈਠੀ ਸਿੱਖ ਸੰਗਤ, ਸਤਿਗੁਰਾਂ ਦੇ ਪਾਵਨ ਗੋਦ ਦਾ ਆਨੰਦ ਮਾਣ ਰਹੀ ਸਿੱਖ ਸੰਗਤ ਔਰ ਅੰਮ੍ਰਿਤ ਵੇਲੇ ਦੀਆਂ ਹਾਜ਼ਰੀਆਂ ਭਰ ਰਹੀਆਂ ਸਿੱਖ ਸੰਗਤਾਂ, ਸਭ ਤੋਂ ਪਹਿਲਾਂ ਸਤਿਗੁਰਾਂ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਈਏ। ਕੋਈ ਵੀ ਰਸਨਾ ਫਤਿਹ ਤੋਂ ਵਾਂਝੀ ਨਾ ਰਹੇ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ। ਕਿਉਂਕਿ ਸਤਿਗੁਰਾਂ ਨੇ ਸਾਨੂੰ ਮਨੁੱਖਾ ਦੇਹੀ ਦਿੱਤੀ ਹੈ ਔਰ ਜਿਹੜੇ ਇਹ ਨੇਤਰ ਸਤਿਗੁਰਾਂ ਦੇ ਦਰਸ਼ਨ ਕਰਨ ਵਾਸਤੇ, ਇਹ ਜਿਹੜੀ ਜੀਭਾ ਦਿੱਤੀ ਹੈ ਇਹ ਨਾਮ ਜਪਣ ਵਾਸਤੇ, ਔਰ ਹੱਥ ਦਿੱਤੇ ਨੇ ਕਿਰਤ ਕਰਨ ਵਾਸਤੇ, ਕਿਉਂਕਿ ਇਸੇ ਕਰਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਵਿੱਚ ਪਾਵਨ ਸ਼ਬਦ ਦਰਸਾਉਂਦੇ ਨੇ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਕਿਉਂਕਿ ਇਸ ਸੰਸਾਰ ਦੇ ਵਿੱਚ ਆਪਾਂ ਕੁਝ ਖੱਟਣ ਵਾਸਤੇ ਆਏ ਹਾਂ ਪਰ ਇਹ ਖੱਟ ਕਿਵੇਂ ਸਕਦੇ ਆ? ਇਹ ਜਿਸ ਤਰ੍ਹਾਂ ਆਪ ਸਿੱਖ ਸੰਗਤਾਂ ਅੰਮ੍ਰਿਤ ਵੇਲੇ ਤੋਂ ਲੈ ਕੇ ਹਾਜ਼ਰੀਆਂ ਭਰਦੇ ਹੋ, ਸੇਵਾ ਸਿਮਰਨ ਦੇ ਨਾਲ ਜੁੜਦੇ ਹੋ ਔਰ ਸਤਿਗੁਰਾਂ ਦੀ ਪਵਿੱਤਰ ਗੋਦ ਦਾ ਆਨੰਦ ਮਾਣਦੇ ਹੋ, ਜਿਹੜਾ ਆਪਣੇ ਕੀਮਤੀ ਸਮੇਂ ਵਿੱਚੋਂ ਸਮਾਂ ਕੱਢ ਕੇ ਇਹ ਲਾਹਾ ਖੱਟਦੇ ਹੋ, ਇਹ ਤੁਹਾਡੇ ਨਾਲ ਜਾਣਾ। ਕਿਉਂਕਿ ਇਸ ਸੰਸਾਰ ਦੇ ਉੱਪਰ ਬਹੁਤ ਧਨ ਦੌਲਤ ਵਾਲੇ ਔਰ ਬਹੁਤ ਵੱਡੇ ਵੱਡੇ ਰਾਜੇ, ਬਹੁਤ ਔਲੀਏ ਅਵਤਾਰ ਹੋ ਕੇ ਚਲੇ ਗਏ ਨੇ, ਪਰ ਕਿਸੇ ਦੇ ਕੁਝ ਨਾਲ ਨਹੀਂ ਗਿਆ। ਨਾਲ ਕੀ ਜਾਣਾ ਹੈ? ਨਾਲ ਜਿਹੜੀ ਤੁਸੀਂ ਇਹਨਾਂ ਹੱਥਾਂ ਦੇ ਨਾਲ ਕੋਈ ਸੇਵਾ ਕਰ ਲਓਗੇ, ਇਹ ਜੀਭਾਂ ਦੇ ਨਾਲ ਨਾਮ ਜਪ ਲਓਗੇ, ਜਾਂ ਸਤਿਗੁਰਾਂ ਦੀ ਪਾਵਨ ਗੋਦ ਵਿੱਚ ਬੈਠ ਕੇ ਇਹਨਾਂ ਨੇਤਰਾਂ ਦੇ ਨਾਲ ਸਤਿਗੁਰਾਂ ਦੇ ਦਰਸ਼ਨ ਕਰ ਲਓਗੇ, ਉਹੀ ਉਹ ਤੁਹਾਡੇ ਨਾਲ ਜਾਣੇ ਨੇ। ਨਹੀਂ ਧਨ ਦੌਲਤਾਂ ਇੱਥੇ ਕਿੰਨੀਆਂ ਜੋੜ ਲਓ, ਕੁਝ ਤੁਹਾਡੇ ਨਾਲ ਜਾਣ ਵਾਲਾ ਨਹੀਂ। ਕਿਉਂਕਿ ਸੰਗਤ ਦਾ ਵਿੱਚ ਕੋਈ ਮਨੁੱਖ ਬੈਠ ਸਕਦਾ ਜਿਹਦੇ ਤੇ ਸਤਿਗੁਰਾਂ ਦੀ ਕਿਰਪਾ ਹੁੰਦੀ ਹੈ। ਹਰ ਇੱਕ ਦੇ ਵੱਸ ਦੀ ਗੱਲ ਨਹੀਂ ਕਿ ਸੰਗਤ ਦੇ ਵਿੱਚ ਬੈਠ ਜਾਣਾ ਜਾਂ ਕੋਈ ਨਿਤ ਨੇਮ ਕਰ ਲੈਣਾ, ਕਿਉਂਕਿ ਭਾਗਾਂ ਤੋਂ ਬਿਨਾਂ ਤੇ ਕਿਸ ਦੇ ਮੁਖ ਦੇ ਵਿੱਚੋਂ ਵਾਹਿਗੁਰੂ ਦਾ ਨਾਮ ਵੀ ਨਹੀਂ ਨਿਕਲਦਾ। ਇਹ ਬਹੁਤ ਭਾਗਾਂ ਵਾਲੇ ਹੋ ਜਿਹੜੇ ਤੁਸੀਂ ਅੰਮ੍ਰਿਤ ਵੇਲੇ ਦੇ ਨਾਲ ਸਤਿਗੁਰਾਂ ਦੀ ਹਜ਼ੂਰੀ ਵਿੱਚ ਬੈਠ ਕਰਕੇ ਨਿਤ ਨੇਮ ਕਰਦੇ ਹੋ ਔਰ ਸਤਿਗੁਰਾਂ ਨੂੰ ਹਾਜ਼ਰ ਨਾਜ਼ਰ ਸਮਝਦੇ ਹੋ, ਕਿਉਂਕਿ ਕੁਝ ਗੁਰਮੁਖ ਪਿਆਰੇ ਇਸ ਤਰ੍ਹਾਂ ਦੇ ਵੀ ਸਤਿਗੁਰਾਂ ਦੀ ਹਜ਼ੂਰੀ ਦੇ ਵਿੱਚ ਆਉਂਦੇ ਨੇ, ਜਿਹੜੇ ਕਿ ਹਜ਼ੂਰੀ ਵਿੱਚ ਆ ਕੇ ਬਹੁਤ ਕਾਹਲੀ ਦੇ ਨਾਲ ਸਤਿਗੁਰਾਂ ਦੇ ਸਨਮੁਖ ਹੋ ਕੇ ਮੱਥਾ ਟੇਕ ਕੇ ਚਲੇ ਜਾਂਦੇ ਨੇ। ਕੁਝ ਬਾਹਰ ਪ੍ਰਬੰਧਕ ਖੜੇ ਹੁੰਦੇ ਨੇ, ਉਹ ਪੁੱਛਦੇ ਨੇ ਕਿ ਇੰਨੀ ਕਾਹਲ ਦੇ ਨਾਲ? ਕਹਿੰਦਾ ਮੈਨੂੰ ਬਹੁਤ ਜ਼ਰੂਰੀ ਕੰਮ ਆ, ਇਸ ਕਰਕੇ ਮੈਂ ਕਾਹਲੀ ਦੇ ਨਾਲ ਸਤਿਗੁਰਾਂ ਦਾ ਮੱਥਾ ਟੇਕ ਕੇ ਚੱਲਿਆ। ਔਰ ਸਮਾਪਤੀ ਹੋਈ, ਸਮਾਪਤੀ ਤੋਂ ਬਾਅਦ ਜਿੱਥੇ ਉਸ ਦਾ ਵਹੀਕਲ ਰੁਕਿਆ ਹੋਇਆ ਉਸੇ ਥਾਂ ਤੇ ਖੜਿਆ, ਕਿਸੇ ਦੇ ਨਾਲ ਉਹ ਗੱਲਾਂ ਕਰ ਰਿਹਾ। ਤੇ ਉਹ ਪ੍ਰਬੰਧਕ ਜਿਹੜੇ ਦੇਖਦੇ ਸੀ, ਕਹਿੰਦੇ ਤੂੰ ਸਤਿਗੁਰਾਂ ਦੀ ਹਜ਼ੂਰੀ ਦੇ ਵਿੱਚੋਂ ਇੰਨੀ ਕਾਹਲ ਦੇ ਨਾਲ ਆਇਆ ਤੇ ਹੁਣ ਤੂੰ ਇੱਥੇ ਤੈਨੂੰ ਕਾਹਲ ਨਹੀਂ ਸੀ, ਇੱਥੇ ਤੂੰ ਗੱਲਾਂ ਕਰ ਰਿਹਾ। ਕਹਿਣ ਦਾ ਭਾਵ ਜਿਹਦੇ ਤੇ ਸਤਿਗੁਰਾਂ ਦੀ ਕਿਰਪਾ ਨਹੀਂ ਹੁੰਦੀ, ਉਹ ਕਦੇ ਸੇਵਾ ਸਿਮਰਨ ਦੇ ਨਾਲ ਨਹੀਂ ਜੁੜ ਸਕਦਾ। ਆਪ ਸਿੱਖ ਸੰਗਤਾਂ ਤੇ ਸਤਿਗੁਰਾਂ ਦੀ ਬੜੀ ਕਿਰਪਾ ਹੈ, ਬੜੀ ਅਪਾਰ ਬਖਸ਼ਿਸ਼ ਹੈ, ਕਿਉਂਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਣੇ ਵਾਸਤੇ ਸਰਬੰਸ ਵਾਰ ਦਿੱਤਾ।
ਔਰ ਹੋਰ ਤਾਂ ਹੋਰ ਆਪਣੇ ਆਪ ਨੂੰ ਵੀ ਵਾਰ ਦਿੱਤਾ। ਔਰ ਕਿਹਦੇ ਲਈ ਵਾਰ ਕੇ ਗਏ ਨੇ? ਆਪਣੇ ਲਈ। ਤੇ ਆਪਾਂ ਉਹਦਾ ਅੱਜ ਨਾਮ ਵੀ ਨਹੀਂ ਜਪ ਸਕਦੇ। ਸਾਨੂੰ ਮਨੁੱਖਾ ਦੇਹੀ ਵੀ ਮਿਲੀ ਆ, ਦੇਖੋ ਚੁਰਾਸੀ ਲੱਖ ਜੋਨ ਭੋਗ ਕੇ ਇਹ ਫੇਰ ਮਨੁੱਖਾ ਦੇਹੀ ਮਿਲਣੀ ਆ, ਕੋਈ ਐਵੇਂ ਨਹੀਂ ਮਿਲਣੀ। ਕਿਉਂਕਿ ਸਤਿਗੁਰਾਂ ਤੇ ਸਾਨੂੰ ਯਕੀਨ ਹੋਵੇ, ਸਾਨੂੰ ਇਸ ਦੀ ਅਰਦਾਸ ਤੇ ਯਕੀਨ ਹੋਵੇ, ਕਿਉਂਕਿ ਸਾਨੂੰ ਯਕੀਨ ਨਹੀਂ ਕਰਦੇ, ਅਸੀਂ ਤੁਰੰਤ ਮੌਕੇ ਤੇ ਹੀ ਰਿਜ਼ਲਟ ਭਾਲਦੇ ਹਾਂ। ਪਰ ਗੁਰਬਾਣੀ ਕਹਿੰਦੀ ਹੈ, ਜੇ ਤੂੰ ਮੇਰਾ ਹੋਏ ਰਹੈ, ਸਭ ਜੱਗ ਤੇਰਾ ਹੋਏ। ਇੱਕ ਵਾਰੀ ਇਹਦਾ ਕਹਿੰਦੇ ਹੋ ਕੇ ਦੇਖ, ਫਿਰ ਤੈਨੂੰ ਕੋਈ ਕਮੀ ਨਹੀਂ ਰਹਿਣੀ। ਦੇਦਾ ਦੇ ਲੈਂਦੇ ਥੱਕ ਪਾਹੇ, ਕਹਿੰਦੇ ਤੂੰ ਲੈਂਦੇ ਨੇ ਥੱਕ ਜਾਣਾ, ਤੈਨੂੰ ਦੇਣ ਲੱਗੇ ਨੇ ਥੱਕਣਾ ਨਹੀਂ। ਸੋ ਮੈਂ ਸਮਾਂ ਘੱਟ ਹੈ, ਮੈਂ ਇਤਿਹਾਸ ਵੱਲ ਜਾਵਾਂ। ਚਮਕੌਰ ਦੀ ਗੜੀ ਨੂੰ ਅੱਠ ਪੋਹ ਨੂੰ ਦਸ ਲੱਖ ਫੌਜ ਦਾ ਘੇਰਾ ਪੈ ਗਿਆ। ਸੱਤ ਪੋਹ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਚਾਲੀ ਸਿੰਘਾਂ ਦੇ ਨਾਲ ਕੱਚੀ ਗੜੀ ਦੇ ਵਿੱਚ, ਕੱਚੀ ਹਵੇਲੀ ਦੇ ਵਿੱਚ, ਚਮਕੌਰ ਦੀ ਗੜੀ ਵਿੱਚ ਪਹੁੰਚਦੇ ਆ। ਔਰ ਜਿਹੜੇ ਕੱਚੀ ਗੜੀ ਨੂੰ ਕੱਚੀ ਕੱਚੀ ਲੈ ਕਹਿ ਕੇ ਲੋਕ ਪੁਕਾਰਦੇ ਸਨ, ਪਰ ਉਸੇ ਗੜੀ ਦੇ ਮਾਲਕ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਆ, ਕਹਿੰਦੇ ਲੈ ਵੀ ਬੁੱਧੀ ਚੰਦ, ਅੱਜ ਤੱਕ ਤੇਰੀ ਗੜੀ ਨੂੰ ਸਾਰਿਆਂ ਨੇ ਕੱਚੀ ਕੱਚੀ ਕਹਿ ਕੇ ਪੁਕਾਰਿਆ, ਤੇ ਅੱਜ ਤੇਰੀ ਗੜੀ ਦੇ ਵਿੱਚ ਕਹਿੰਦੇ ਪੱਕਿਆਂ ਦੇ ਪੈਰ ਪੈ ਗਏ, ਤੇ ਅੱਜ ਤੋਂ ਬਾਅਦ ਕਹਿੰਦੇ ਤੇਰੀ ਗੜੀ ਨੂੰ ਕਿਸੇ ਨੇ ਕੱਚੀ ਨਹੀਂ ਕਹਿਣਾ। ਅੱਜ ਤੋਂ ਬਾਅਦ ਚਮ ਕਹਿੰਦੇ ਇਹ ਤੇਰੀ ਗੜੀ ਨੂੰ ਅੱਜ ਤੋਂ ਬਾਅਦ ਕਿਸੇ ਨੇ ਕੱਚੀ ਨਹੀਂ ਕਹਿਣਾ। ਔਰ ਅੱਠ ਪੋਹ ਦਾ ਦਿਨ ਚੜ੍ਹਿਆ, ਦਸ ਲੱਖ ਫੌਜ ਦਾ ਚਮਕੌਰ ਦੀ ਗੜੀ ਨੂੰ ਘੇਰਾ ਪੈ ਗਿਆ। ਜਦ ਘੇਰਾ ਪੈ ਗਿਆ ਤੇ ਇੱਕ ਪਾਸੇ ਚਾਲੀ ਸਿੰਘ, ਇੱਕ ਪਾਸੇ ਦਸ ਲੱਖ ਫੌਜ ਦਾ ਘੇਰਾ। ਦੇਖੋ ਫਿਰ ਦਸ ਲੱਖ ਫੌਜ ਵਾਲੇ ਖਵਾਜਾ ਮਹਿਦੂਦ ਜਿਹੜਾ ਕਿ ਉਸ ਫੌਜ ਦਾ ਜਰਨੈਲ ਸੀ, ਉਸ ਦਾ ਜਿਗਰਾ ਨਹੀਂ ਪਿਆ ਕਿ ਚਾਲੀ ਸਿੰਘਾਂ ਦੇ ਉੱਪਰ ਹਮਲਾ ਕਰ ਦੇਵੇ, ਕਿ ਚਮਕੌਰ ਦੀ ਕੱਚੀ ਗੜ੍ਹੀ ਨੂੰ ਦਸ ਲੱਖ ਫੌਜ ਦੇ ਨਾਲ ਇਹਨੂੰ ਢਹਿ ਢੇਰੀ ਕਰ ਦੇਵੇ। ਦਸ ਲੱਖ ਫੌਜ ਨੂੰ ਇੱਕ ਇੱਟ ਇੱਟ ਵੀ ਚਮਕੌਰ ਦੀ ਗੜ੍ਹੀ ਦੀ ਨਹੀਂ ਆਉਂਦੀ ਸੀ। ਪਰ ਕਿਉਂਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਮਸਤਕ ਇੰਨਾ ਤੇਜ਼ ਸੀ, ਕਿਉਂਕਿ ਉਹਨਾਂ ਦਾ ਮਸਤਕ ਤੇਜ਼ ਹੋਣ ਦੇ ਕਾਰਨ ਇਸ ਤੋਂ ਪਹਿਲਾਂ ਬਾਰਾਂ ਜੰਗਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਚਮਕੌਰ ਦੀ ਗੜ੍ਹੀ ਤੋਂ ਪਹਿਲਾਂ ਲੜ ਚੁੱਕੇ ਸਨ। ਤੇਰ੍ਹਵੀਂ ਜੰਗ ਚਮਕੌਰ ਦੀ ਗੜ੍ਹੀ ਦੀ ਆ ਔਰ ਖਵਾਜਾ ਮਹਿਬੂਬ ਨੇ ਉਸ ਦਾ ਜਿਗਰਾ ਨਾ ਪਿਆ ਕਿ ਚਮਕੌਰ ਦੀ ਗੜ੍ਹੀ ਦੇ ਉੱਪਰ ਮੈਂ ਸਿੱਧਾ ਹਮਲਾ ਕਰ ਦੇਵਾਂ, ਤੇ ਉਸਨੇ ਪਹਿਲਾਂ ਪੌੜੀ ਲਾਈ, ਪੌੜੀ ਲਾ ਕੇ ਨਾਹਰ ਖਾਨ ਨੂੰ ਉੱਪਰ ਚੜ੍ਹਾਇਆ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਣੇ ਪੱਥੇ ਵਿੱਚੋਂ ਤੀਰ ਕੱਢਿਆ, ਨਾਹਰ ਖਾਂ ਦੇ ਤੀਰ ਮਾਰਿਆ ਤੇ ਉਹ ਥੱਲੇ ਡਿੱਗ ਕੇ ਢਹਿ ਢੇਰੀ ਹੋ ਗਿਆ। ਦੂਸਰਾ ਗਨੀ ਖਾਨ ਨੂੰ ਪੌੜੀ ਦੇ ਉੱਪਰ ਚੜ੍ਹਾਇਆ, ਗਨੀ ਖਾਂ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਮਸਤਕ ਦੇਖ ਕੇ ਥੱਲੇ ਡਿੱਗ ਪਿਆ ਪੌੜੀ ਤੋਂ। ਔਰ ਤੀਸਰਾ ਜਿਹੜਾ ਜਰਨੈਲ ਸੀ ਫੌਜਾਂ ਦਾ, ਉਹ ਦਸ ਲੱਖ ਫੌਜ ਦਾ ਜਰਨੈਲ ਕਿਹੋ ਜਿਹਾ ਹੋਏਗਾ ਤੇ ਸਾਡਾ ਗੁਰੂ ਗੋਬਿੰਦ ਸਿੰਘ ਮਹਾਰਾਜ ਕਿਹੋ ਜਿਹਾ ਹੋਏਗਾ, ਜਿਸ ਦੇ ਨਾਲ ਚਾਲੀ ਸਿੱਖ ਨੇ ਤੇ ਇੱਕ ਜਰਨੈਲ ਖਵਾਜਾ ਦਸ ਲੱਖ ਫੌਜ ਲੈ ਕੇ ਵੀ ਗੁਰੂ ਗੋਬਿੰਦ ਸਿੰਘ ਤੋਂ ਡਰ ਰਿਹਾ। ਤੇ ਖਵਾਜਾ ਮਹਿਬੂਬ ਨੇ ਫਿਰ ਪੌੜੀ ਦੇ ਉੱਪਰ ਚੜ੍ਹਿਆ। ਉਸਨੇ ਜਦ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਮਸਤਕ ਦੇਖਿਆ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਬੈਠਾ ਦੇਖਿਆ ਤੇ ਪੌੜੀ ਤੋਂ ਥੱਲੇ ਡਿੱਗ ਪਿਆ। ਥੱਲੇ ਡਿੱਗ ਕੇ ਫਿਰ ਉਹ ਦੀਵਾਰ ਦੇ ਨਾਲ ਲੁਕ ਗਿਆ। ਦੇਖੋ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਕਿਹੋ ਜਿਹਾ ਰੋਹਬ, ਥੱਲੇ ਡਿੱਗ ਗਿਆ। ਜਦ ਦੀਵਾਰ ਦੇ ਨਾਲ ਲੁਕਿਆ, ਉਸ ਨੂੰ ਡਰ ਹੋ ਗਿਆ ਕਿ ਕਿਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਿਤੇ ਪਿੱਛੇ ਨਾ ਆ ਜਾਣ, ਹੁਣ ਕਿਤੇ ਦੀਵਾਰ ਦੇ ਉੱਪਰ ਚੜ੍ਹ ਕੇ ਮੈਨੂੰ ਮਾਰ ਨਾ ਦੇਣ। ਦੇਖੋ ਦੇਖੋ ਦਸ ਲੱਖ ਫੌਜ ਦਾ ਜਰਨੈਲ ਕਿੱਡਾ ਵੱਡਾ ਦਲੇਰ, ਜਿਹੜਾ ਕਿ ਸਾਡੇ ਗੁਰੂ ਤੋਂ ਚਾਲੀ ਸਿੱਖਾਂ ਦੇ ਨਾਲ ਡਰ ਗਿਆ। ਔਰ ਅਗਲਾ ਦਿਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਿੱਖਾਂ ਨੂੰ ਹੁਕਮ ਦਿੱਤਾ, ਪੰਜ ਪੰਜ ਸਿੰਘਾਂ ਦੇ ਜਥੇ ਬਣਾ ਕੇ ਮੈਦਾਨੇ ਜੰਗ ਦੇ ਵਿੱਚ ਉਤਾਰ ਦਿੱਤੇ।
ਔਰ ਪਹਿਲਾ ਜਥਾ ਗਿਆ, ਫਿਰ ਦੂਸਰੇ ਜਥੇ ਦੀ ਰਵਾਨਗੀ ਹੋਈ ਔਰ ਦੂਸਰੇ ਜਥੇ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ। ਜਦ ਤੀਸਰੇ ਜਥੇ ਦੀ ਤਿਆਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕੀਤੀ, ਬਾਬਾ ਅਜੀਤ ਸਿੰਘ ਜੀ ਅੱਗੇ ਆਏ, ਕਹਿੰਦੇ ਮਹਾਰਾਜ, ਕਹਿੰਦੇ ਅਸੀਂ ਵੀ ਮੈਦਾਨੇ ਜੰਗ ਦੇ ਵਿੱਚ ਜਾਣਾ ਔਰ ਮੈਦਾਨੇ ਜੰਗ ਦੇ ਵਿੱਚ ਅਸੀਂ ਵੀ ਸ਼ਹੀਦ ਹੋਣਾ ਚਾਹੁੰਦੇ ਹਾਂ। ਔਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕਿਹਾ ਕਿ ਜੇ ਮੈਂ ਤੁਹਾਨੂੰ ਆਪਣੇ ਆਪ ਕਹਿੰਦਾ ਤੁਸੀਂ ਮੈਦਾਨੇ ਜੰਗ ਦੇ ਵਿੱਚ ਜਾਓ, ਤੇ ਲੋਕਾਂ ਨੇ ਕਹਿਣਾ ਸੀ ਆਪਣੇ ਨਾਬਾਲਗ ਪੁੱਤਰ ਮਰਾ ਦਿੱਤੇ। ਔਰ ਕਹਿੰਦਾ ਤੁਸੀਂ ਆਪ ਕਿਹਾ ਇਸ ਅਹੁਦੇ ਨੂੰ ਮੰਨਿਆ, ਇਸ ਸ਼ਹਾਦਤ ਨੂੰ ਮੰਨਣ ਵਾਸਤੇ ਤਿਆਰ ਹੋ, ਤੇ ਕਹਿੰਦੇ ਤੁਸੀਂ ਇਸ ਮੈਦਾਨ ਦੇ ਜੰਗ ਦੇ ਵਿੱਚ ਚਲੇ ਜਾਓ। ਔਰ ਤੀਸਰੇ ਜਥੇ ਦੇ ਨਾਲ ਬਾਬਾ ਅਜੀਤ ਸਿੰਘ ਜੀ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਵੱਡੇ ਸਾਹਿਬਜ਼ਾਦੇ, ਜੰਗ ਦੇ ਮੈਦਾਨ ਦੇ ਵਿੱਚ ਚਲੇ ਗਏ। ਔਰ ਵਜ਼ੀਰ ਖਾਨ ਬੈਠਾ ਦੇਖਦਾ, ਕਿਉਂਕਿ ਬਾਬਾ ਅਜੀਤ ਸਿੰਘ ਜੀ ਸੈਂਕੜੇ ਦੁਸ਼ਮਣਾਂ ਨੂੰ ਢਹਿ ਢੇਰੀ ਕਰ ਦਿੱਤਾ। ਵਜ਼ੀਰ ਖਾਨ ਦੇਖਦਾ ਕਿ ਇਹਨਾਂ ਨੂੰ ਕਿਹੜੇ ਖੰਡੇ ਦੀ ਗੁੜ੍ਹਤੀ ਮਿਲੀ ਆ, ਇਹਨਾਂ ਨੂੰ ਕਿਸਨੇ ਗੁੜ੍ਹਤੀ ਦਿੱਤੀ ਆ ਕਿ ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਸਾਹਿਬਜ਼ਾਦਾ ਸਾਰੇ ਫੌਜਾਂ ਨੂੰ ਢਹਿ ਢੇਰੀ ਕਰਦਾ ਆ ਰਿਹਾ। ਔਰ ਹੋਰ ਤਾਂ ਹੋਰ ਵਜ਼ੀਰ ਖਾਨ ਦੇ ਮਨ ਦੇ ਵਿੱਚ ਖਿਆਲ ਗਿਆ ਕਿ ਕਿਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤਾਂ ਨਹੀਂ ਆ ਗਏ ਮੈਦਾਨ ਦੇ ਜੰਗ ਦੇ ਵਿੱਚ। ਔਰ ਦੇਖੋ ਅੱਗੋਂ ਬਾਬਾ ਅਜੀਤ ਸਿੰਘ ਜੀ ਨੇ ਵਜ਼ੀਰ ਖਾਨ ਨੂੰ ਜਵਾਬ ਦਿੱਤਾ। ਬਾਬਾ ਅਜੀਤ ਸਿੰਘ ਜੀ ਨੇ ਵਜ਼ੀਰ ਖਾਨ ਦੀ ਗੱਲ ਦਾ ਗੁੱਸਾ ਕੀਤਾ। ਉਹ ਕਹਿੰਦਾ ਵਜ਼ੀਰ ਖਾਨ, ਕਹਿੰਦਾ ਇਸ ਧਰਤੀ ਦੇ ਉੱਪਰ ਕੱਲਾ ਗੁਰੂ ਗੋਬਿੰਦ ਸਿੰਘ ਨੇ ਜਨਮ ਲੈਤਾ, ਉਹਦੇ ਵਰਗਾ ਕੋਈ ਹੋਰ ਨਹੀਂ ਹੋ ਸਕਦਾ, ਨਾ ਕੋਈ ਜਨਮ ਲਵੇ। ਔਰ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦਾ ਗੁਰੂ ਗੋਬਿੰਦ ਸਿੰਘ ਮਹਾਰਾਜ ਹੀ ਨੇ ਤੇ ਦੇਖੋ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਲਾਲ ਤਾਂ ਇਹ ਗੱਲ ਕਹਿ ਰਹੇ ਨੇ ਤੇ ਅੱਜ ਆਪਾਂ ਆਮ ਹੀ ਦੇਖਦੇ ਆ, ਪਤਾ ਨਹੀਂ ਕਿੰਨੇ ਕੁ ਗੁਰੂ ਬਣ ਕੇ ਬਹਿ ਜਾਂਦੇ ਆ ਇੱਥੇ। ਕਈ ਤਾਂ ਡਿਗਰੀਆਂ ਐਸੀਆਂ ਚੱਕੀ ਫਿਰਦੇ ਆ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ ਉੱਪਰ ਵੀ ਉਹਨਾਂ ਕੋਲ ਡਿਗਰੀਆਂ ਨੇ। ਪਰ ਉੱਥੇ ਬਾਬਾ ਅਜੀਤ ਸਿੰਘ ਜੀ ਕਹਿ ਰਹੇ ਆ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਮਾਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਜਨਮ ਦਿੱਤਾ, ਅਵਤਾਰ ਦਿੱਤਾ, ਤੇ ਅੱਜ ਦੇ ਹਾਲਾਤ ਦੇਖੋ ਤੁਸੀਂ। ਔਰ ਇਹਨੇ ਸੈਂਕੜੇ ਦੁਸ਼ਮਣਾਂ ਨੂੰ ਸ਼ਹੀਦ ਕਰਦਿਆਂ ਹੋਇਆਂ ਬਾਬਾ ਅਜੀਤ ਸਿੰਘ ਜੀ ਜਦ ਚੌਂਕੀ ਦੇ ਉੱਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਰੁਕੇ ਨੇ, ਖੜੇ ਨੇ, ਦੇਖ ਰਹੇ ਨੇ ਕਿ ਆਪਣੇ ਪੁੱਤਰ ਨੂੰ, ਕਿ ਜਿਵੇਂ ਆਪਾਂ ਦੇਖਦੇ ਹਾਂ ਆਪਣਾ ਬੱਚਾ ਕੋਈ ਕਲਾਸ ਦੇ ਵਿੱਚੋਂ ਚੰਗੇ ਨੰਬਰ ਲੈਂਦਾ, ਉਸੇ ਤਰ੍ਹਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇਖ ਰਹੇ ਨੇ ਔਰ ਬਾਬਾ ਅਜੀਤ ਸਿੰਘ ਜੀ ਦਾ ਆਪਣੇ ਪਿਤਾ ਵੱਲ ਮੁਖ ਹੋਇਆ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਅੱਗੇ ਆਪਣਾ ਸੀਸ ਝੁਕਾਇਆ ਤੇ ਦੁਸ਼ਮਣਾਂ ਨੇ ਇੰਨੇ ਵਾਰ ਕਰ ਦਿੱਤਾ। ਫਿਰ ਇੱਕ ਵਾਰ ਨਹੀਂ, ਫਿਰ ਸੈਂਕੜੇ ਵਾਰ ਬਾਬਾ ਅਜੀਤ ਸਿੰਘ ਜੀ ਦੇ ਉੱਪਰ ਕੀਤੇ। ਸੈਂਕੜੇ ਵਾਰ ਬਾਬਾ ਅਜੀਤ ਸਿੰਘ ਜੀ ਦੇ ਉੱਪਰ ਕੀਤੇ ਔਰ ਬਾਬਾ ਅਜੀਤ ਸਿੰਘ ਜੀ ਨੂੰ ਚਮਕੌਰ ਦੀ ਜੰਗ ਦੇ ਵਿੱਚ ਸ਼ਹੀਦ ਕਰ ਦਿੱਤਾ। ਔਰ ਛੋਟਾ ਸਾਹਿਬਜ਼ਾਦਾ, ਜਿਨ੍ਹਾਂ ਦੀ ਚੌਦਾਂ ਸਾਲ ਦੀ ਉਮਰ, ਉਹਨਾਂ ਨੇ ਆਪਣੇ ਭਰਾ ਨੂੰ ਦੇਖ ਕੇ ਕਿੱਥੇ ਤਾਂ ਸੋਚਣਾ ਸੀ ਕਿ ਮੇਰਾ ਭਰਾ ਅੱਖਾਂ ਦੇ ਸਾਹਮਣੇ ਸ਼ਹੀਦ ਹੋ ਗਿਆ, ਕਿ ਮੈਂ ਵੀ ਹੁਣ ਇਹ ਅਵਧੀ ਨੂੰ ਨਾ ਮਾਨਾਂ। ਪਰ ਉਹਨੇ ਆਪਣੇ ਪਿਤਾ ਨੂੰ ਸਵਾਲ ਕੀਤਾ, ਕਹਿੰਦਾ, ਪਿਤਾ ਜੀ, ਅਸੀਂ ਇਕੱਠਿਆਂ ਨੇ ਮਾਂ ਦੀ ਗੋਦ ਦਾ ਆਨੰਦ ਮਾਣਿਆ, ਤੁਹਾਡੇ ਤੋਂ ਸ਼ਸਤਰ ਵਿੱਦਿਆ ਲੈਤੀ ਔਰ ਇਕੱਠੇ ਬਚਪਨ ਦੇ ਵਿੱਚ ਰਹੇ ਆ, ਪਰ ਮੇਰਾ ਭਰਾ ਬਾਬਾ ਅਜੀਤ ਸਿੰਘ ਜੀ ਅੱਜ ਸ਼ਹੀਦ ਹੋ ਗਏ ਨੇ। ਕਹਿੰਦੇ, ਅੱਜ ਉਹ ਵੀ ਸ਼ਹੀਦੀ ਦਾ ਜਾਮ ਮੈਂ ਪੀਣਾ, ਮੈਂ ਵੀ ਜੰਗ ਦੇ ਮੈਦਾਨ ਦੇ ਵਿੱਚ ਜਾਣਾ। ਔਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਬਾਬਾ ਫਤਿਹ ਸਿੰਘ ਜੀ ਨੂੰ ਸਵਾਲ ਕੀਤਾ, ਕਹਿੰਦੇ ਵੀ ਤੂੰ ਬਹੁਤ ਛੋਟਾ, ਤੇਰੀ ਚੌਦਾਂ ਸਾਲ ਦੀ ਉਮਰ ਆ। ਔਰ ਅੱਗੇ ਬਾਬਾ ਜੋਰਾਵਰ ਸਿੰਘ ਜੀ ਨੇ ਸਵਾਲ ਕੀਤਾ, ਕਹਿੰਦੇ, ਪਿਤਾ ਜੀ, ਜਦੋਂ ਤੁਸੀਂ ਹਿੰਦ ਦੀ ਚਾਦਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਤੁਹਾਡੇ ਪਿਤਾ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਹਿੰਦ ਦੀ ਚਾਦਰ ਵਾਸਤੇ ਸ਼ਹੀਦ ਹੋਣ ਚਾਂਦਨੀ ਚੌਂਕ ਦਿੱਲੀ ਚਲੇ ਗਏ ਸਨ। ਉਦੋਂ ਤੁਹਾਡੀ ਉਮਰ ਨੌਂ ਸਾਲ ਦੀ ਸੀ ਤੇ ਅੱਜ ਮੈਂ ਚੌਦਾਂ ਸਾਲ ਦਾ। ਅੱਜ ਮੈਂ ਵੀ ਇਹ ਸ਼ਹੀਦੀ ਦਾ ਜਾਮ ਪੀਣਾ, ਮੈਂ ਵੀ ਸ਼ਹੀਦਾਂ ਦੀ ਕਤਾਰ ਦੇ ਵਿੱਚ ਜਾਣਾ। ਔਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਣੇ ਚੌਦਾਂ ਸਾਲ ਦੇ ਪੁੱਤਰ ਨੂੰ ਜੰਗ ਦੇ ਮੈਦਾਨ ਦੇ ਵਿੱਚ ਪੰਜਾਂ ਸਿੰਘਾਂ ਦੀ ਅਗਵਾਈ ਦੇ ਹੇਠ ਤੋਰ ਦਿੱਤਾ, ਕਿਉਂਕਿ ਭਾਈ ਦਇਆ ਸਿੰਘ, ਧਰਮ ਸਿੰਘ ਤੇ ਭਾਈ ਮਹਾ ਸਿੰਘ ਤਿੰਨ ਸ਼ਹੀਦ, ਦੋ ਦੋ ਸ਼ਹੀਦ ਪਹਿਲਾਂ, ਦੋ ਪੰਜ ਪੰਜਾਂ ਪਿਆਰਿਆਂ ਦੇ ਵਿੱਚੋਂ ਦੋ ਸ਼ਹੀਦ ਹੋ ਚੁੱਕੇ ਸਨ। ਪੰਜ ਪਿਆਰੇ ਉੱਥੇ ਇਕੱਤਰ ਹੋ ਕੇ ਬਾਬਾ ਜੋਰਾਵਰ ਸਿੰਘ ਜੀ ਨੂੰ ਜਾਂ ਜੰਗ ਦੇ ਮੈਦਾਨ ਦੇ ਵਿੱਚ ਤੋਰਿਆ ਤੇ ਬਾਬਾ ਅਜੀਤ ਸਿੰਘ ਜੀ ਵਾਂਗ ਬਾਬਾ ਜੋਰਾਵਰ ਸਿੰਘ ਨੇ ਵੀ ਉਸੇ ਤਰ੍ਹਾਂ ਸੈਂਕੜਿਆਂ ਦੀ ਕਤਾਰ ਦੇ ਵਿੱਚ ਦੁਸ਼ਮਣਾਂ ਨੂੰ ਢਹਿ ਢੇਰੀ ਕਰ ਦਿੱਤਾ। ਔਰ ਢਹਿ ਢੇਰੀ ਕਰਨ ਤੋਂ ਬਾਅਦ ਉਸੇ ਤਰ੍ਹਾਂ ਜਦੋਂ ਗੜ੍ਹੀ ਦੇ ਉੱਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਖੜੇ ਦੇਖਦੇ ਨੇ ਕਿ ਮੇਰਾ ਛੋਟਾ ਪੁੱਤਰ ਵੀ ਚੰਗੇ ਨੰਬਰ ਲੈ ਰਿਹਾ ਔਰ ਇਹ ਵੀ ਦੁਸ਼ਮਣਾਂ ਦਾ ਮੁਕਾਬਲਾ ਕਰ ਰਿਹਾ। ਔਰ ਜਦੋਂ ਬਾਬਾ ਜੋਰਾਵਰ ਸਿੰਘ ਜੀ ਨੇ ਆਪਣੇ ਵੱਡੇ ਭਰਾ ਬਾਬਾ ਅਜੀਤ ਸਿੰਘ ਜੀ ਦੀ ਉਸ ਪੰਜ ਭੌਤਿਕ ਸਰੀਰ ਨੂੰ ਪਿਆ ਦੇਖਿਆ ਧਰਤੀ ਦੇ ਉੱਪਰ, ਜਿਹੜੇ ਕਿ ਸ਼ਹੀਦੀ ਦਾ ਜਾਮ ਪੀ ਚੁੱਕੇ ਆ, ਉੱਥੇ ਉਹਨਾਂ ਨੇ ਵੀ ਉਹਨਾਂ ਨੂੰ ਧੌਣ ਨੀਵੀਂ ਕੀਤੀ ਤੇ ਦੁਸ਼ਮਣਾਂ ਨੇ ਉੱਥੇ ਫੇਰ ਵਾਰ ਕਰ ਦਿੱਤਾ ਔਰ ਬਾਬਾ ਜੋਰਾਵਰ ਸਿੰਘ ਨੂੰ ਵੀ ਚਮਕੌਰ ਦੀ ਗੜ੍ਹੀ ਦੇ ਵਿੱਚ ਸ਼ਹੀਦ ਕਰ ਦਿੱਤਾ। ਔਰ ਸਿੱਖਾਂ ਨੇ ਹੁਕਮ ਦਿੱਤਾ ਕਿ ਗੁਰੂ ਸਾਹਿਬ, ਤੁਸੀਂ ਚਮਕੌਰ ਦੀ ਗੜ੍ਹੀ ਛੱਡ ਜਾਓ, ਜੇ ਤੁਸੀਂ ਵੀ ਇੱਥੇ ਸ਼ਹੀਦ ਹੋ ਗਏ ਤੇ ਪੰਥ ਦਾ ਕੋਈ, ਸਿੱਖ ਧਰਮ ਦਾ ਕੋਈ ਵਾਰਸ ਨਹੀਂ ਰਹਿਣਾ। ਔਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਿੱਖਾਂ ਨੂੰ ਜਵਾਬ ਦਿੱਤਾ, ਕਹਿੰਦੇ, ਭਾਈ ਸਿੱਖੋ, ਇਹ ਸ਼ਹੀਦੀ ਦਾ ਜਾਮ ਮੈਂ ਵੀ ਇੱਥੇ ਪੀਣਾ ਚਾਹੁੰਦਾ ਸੀ, ਮੈਂ ਵੀ ਸ਼ਹੀਦ ਹੋਣਾ ਚਾਹੁੰਦਾ, ਪਰ ਕਹਿੰਦੇ ਇੱਕ ਨਾ ਇੱਕ ਦਿਨ, ਕਹਿੰਦੇ, ਸਿੱਖ ਪੰਥ ਵਾਸਤੇ ਜ਼ਰੂਰ ਮੈਂ ਸ਼ਹੀਦ ਹੋਵਾਂਗਾ। ਔਰ ਇੰਨੇ ਬਚਨ ਬਿਲਾਸ ਕਰਦਿਆਂ ਹੋਇਆਂ ਸਿੱਖਾਂ ਦੇ ਨਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਫੈਸਲਾ ਕੀਤਾ ਚਮਕੌਰ ਦੀ ਗੜ੍ਹੀ ਨੂੰ ਛੱਡਣ ਦਾ। ਔਰ ਰਾਤ ਦਾ ਸਮਾਂ ਹੋਇਆ, ਭਾਈ ਸੰਗਤ ਸਿੰਘ ਜੀ, ਉਹਨਾਂ ਨੂੰ ਆਪਣਾ ਕਲੰਗੀ ਤੋੜਾ ਦੇ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਮਹਾ ਸਿੰਘ ਜੀ ਦੇ ਨਾਲ ਚਮਕੌਰ ਦੀ ਗੜੀ ਛੱਡ ਰਹੇ ਨੇ। ਔਰ ਹੋਰ ਤਾਂ ਹੋਰ ਉਹ ਸ਼ਹੀਦ ਹੋਏ ਸਿੱਖ ਇਸ ਧਰਤੀ ਦੇ ਉੱਪਰ ਪਏ ਨੇ, ਬਿਜਲੀ ਚਲਕ ਰਹੀ ਆ। ਔਰ ਭਾਈ ਦਇਆ ਸਿੰਘ ਜੀ ਪਿੱਛੇ ਪਿੱਛੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਆ ਰਹੇ ਨੇ, ਆਪਣੇ ਸਾਹਿਬਜ਼ਾਦਿਆਂ ਦੇ ਉੱਪਰ ਦੀ ਕੋਲ ਦੀ ਲੰਘ ਕੇ ਚਲੇ ਗਏ ਨੇ। ਭਾਈ ਦਇਆ ਸਿੰਘ ਜੀ ਨੇ ਸਾਹਿਬਜ਼ਾਦਿਆਂ ਦੇ ਕੋਲੇ ਰੁਕ ਕੇ ਕਿਹਾ, ਮਹਾਰਾਜ ਜੀ, ਕਹਿੰਦੇ ਤੁਸੀਂ ਪਿੱਛੇ ਮੁੜ ਕੇ ਦੇਖੋ, ਤੁਹਾਡੇ ਸਾਹਿਬਜ਼ਾਦਿਆਂ ਦੇ ਪੰਜ ਭੌਤਿਕ ਸਰੀਰ ਇਸ ਧਰਤੀ ਦੇ ਉੱਪਰ ਪਏ ਨੇ। ਕੱਲ ਨੂੰ ਦਿਨ ਚੜ੍ਹਨਾ, ਸਵੇਰ ਹੋਣੀ ਆ, ਤੇ ਕਹਿੰਦੇ ਇੱਥੇ ਇੱਲਾਂ ਨੇ ਆਸਮਾਨ ਦੇ ਵਿੱਚ ਆਉਣਾ ਤੇ ਇਹਨਾਂ ਦੇ ਮਾਸ ਨੂੰ ਕਹਿੰਦੇ ਲੋਚ ਲੋਚ ਖਾ ਜਾਣਾ। ਕਹਿੰਦੇ ਇਸ ਸੰਸਾਰ ਦੇ ਉੱਪਰ ਕਿੱਡੇ ਗਰੀਬ ਤੋਂ ਗਰੀਬ ਬੰਦਾ ਆਇਆ, ਕਹਿੰਦੇ ਕਫਨ ਉਹਨੂੰ ਵੀ ਨਸੀਬ ਹੋ ਜਾਂਦਾ, ਪਰ ਕਹਿੰਦੇ ਤੁਸੀਂ ਇਹਨਾਂ ਨੂੰ ਕਫਨ ਪਾ ਕੇ ਜਾਓ। ਗੁਰੂ ਗੋਬਿੰਦ ਸਿੰਘ ਮਹਾਰਾਜ ਭਾਈ ਦਇਆ ਸਿੰਘ ਨੂੰ ਫੇਰ ਕਹਿੰਦੇ ਆ, ਭਾਈ ਜਿਹੜੇ ਸਿੱਖ ਪਏ ਨੇ ਸਾਰੇ ਮੇਰੇ ਪੁੱਤਰ ਨੇ, ਜਿਹੜੇ ਸਾਡੇ ਪੰਥ ਵਾਸਤੇ ਅੱਜ ਸ਼ਹੀਦ ਹੋਏ ਆ। ਕਹਿੰਦੇ ਮੈਂ ਕਿਹਨੂੰ ਕਿਹਨੂੰ ਕਫਨ ਪਾ ਜਾਵਾਂ? ਪਰ ਕਹਿੰਦੇ ਮਹਾਰਾਜ, ਸਵੇਰ ਨੂੰ ਤਾਂ ਇਹਨਾਂ ਦਾ ਗਿਰਝਾਂ ਨੇ ਕਹਿੰਦੇ ਮਾਸ ਨੂੰ ਲੋਚ ਦੇਣਾ। ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕਿਹਾ, ਕਹਿੰਦੇ ਭਾਈ ਦਇਆ ਸਿੰਘ, ਇਹਨਾਂ ਦੇ ਪੰਥ ਇਹਨਾਂ ਦੇ ਮਾਸ ਨੂੰ ਜਿੰਨਾ ਗਿਰਝਾਂ ਨੇ ਲੋਚ ਲੋਚ ਖਾਣਾ, ਜਿੰਨਾ ਉੱਚਾ ਲੈ ਕੇ ਜਾਣਾ, ਕਹਿੰਦੇ ਓਨੇ ਉੱਚੇ ਮੇਰੇ ਪੰਥ ਦੇ ਝੂਲ ਦੇ ਨਿਸ਼ਾਨ ਨਜ਼ਰ ਆਉਣਗੇ। ਤੇ ਅੱਜ ਅਸੀਂ ਕਹਿੰਦੇ ਆ, ਅੱਜ ਅਸੀਂ ਆਪਣੇ ਧਰਮ ਨੂੰ ਮੰਨਣ ਵਾਸਤੇ ਤਿਆਰ ਨਹੀਂ, ਜਿਨ੍ਹਾਂ ਨੇ ਸਾਡੇ ਵਾਸਤੇ ਸਰਬੰਸ ਵਾਰ ਦਿੱਤਾ, ਤੇ ਅੱਜ ਅਸੀਂ ਕਿਤੇ ਹੋਰ ਹੀ ਤੁਰੇ ਫਿਰਦੇ ਆ, ਕਿਉਂਕਿ ਸਾਨੂੰ ਆਪਣੇ ਗੁਰੂ ਤੇ ਯਕੀਨ ਨਹੀਂ ਰਿਹਾ। ਪਰ ਮੈਂ ਪਹਿਲਾਂ ਵੀ ਗੱਲ ਕੀਤੀ ਹੈ, ਜੇ ਤੂੰ ਮੇਰਾ ਹੋਏ ਰਹੇ ਸਭ ਜੱਗ ਤੇਰਾ ਹੋਏ। ਇਹਦਾ ਇੱਕ ਵਾਰੀ ਭਾਈ ਬਣਨਾ ਔਖਾ ਬਣ ਕੇ ਦੇਖੋ, ਕਿਉਂਕਿ ਸਮਾਂ ਘੱਟ ਹੈ। ਸਤਿਗੁਰਾਂ ਦੇ ਚਰਨਾਂ ਦੇ ਵਿੱਚ ਵੱਧ ਤੋਂ ਵੱਧ ਹਾਜ਼ਰੀਆਂ ਭਰਿਆ ਕਰੋ, ਸਤਿਗੁਰਾਂ ਦੀਆਂ ਖੁਸ਼ੀਆਂ ਪ੍ਰਾਪਤ ਕਰਿਆ ਕਰੋ ਔਰ ਵੱਧ ਤੋਂ ਵੱਧ ਨਿਤਨੇਮ ਕਰਿਆ ਕਰੋ। ਔਰ ਸਮਾਪਤੀ ਦਾ ਆਪਣਾ ਟਾਈਮ ਹੋ ਚੁੱਕਿਆ ਹੈ। ਹੁਣ ਆਪਾਂ ਸ਼ਲੋਕ ਪੜ੍ਹ ਕੇ ਸਾਰੀ ਸੰਗਤ ਨੇ ਭਾਈ ਸਮਾਪਤੀ ਕਰਨੀ ਹੈ। ਪੜੋ ਜੀ ਸ਼ਲੋਕ।